ਨਾਨਕ ਪਾਤਸ਼ਾਹ ਜੀ ਮਹਿਲਸੀਹਾਂ ਪਿੰਡ ਵਿੱਚ ਪਹੁੰਚਦੇ ਨੇ। ਮਹਿਲਸੀਹਾਂ ਪਿੰਡ ਉੱਥੋਂ ਦਾ ਹੈ ਭਗੀਰਥ, ਅਜੇ ਭਾਈ ਨਾਲ ਨਹੀਂ ਲੱਗਾ। ਦੇਵੀ ਦੀ ਆਰਾਧਨਾ ਕਰਦਾ ਹੈ। ਜਦੋਂ ਸਤਿਗੁਰ ਦੇ ਦੀਦਾਰੇ ਕਰਦਾ ਹੈ ਗੁਰਮੁਖੋ, ਅੰਦਰ ਬੜਾ ਰਸ ਉਹਨੂੰ ਆਉਂਦਾ ਹੈ, ਬਹੁਤ ਰਸ ਆਉਂਦਾ ਹੈ ਅੰਦਰ। ਸਤਿਗੁਰੂ ਨੂੰ ਬੇਨਤੀ ਕਰਦਾ, ਸਤਿਗੁਰੂ ਅੱਜ ਦੀ ਰਾਤ ਮੇਰੇ ਘਰ ਕੱਟੋ। ਭਾਗਾਂ ਵਾਲਿਓ, ਗੁਰੂ ਸਾਹਿਬ ਨੂੰ ਬੇਨਤੀ ਕਰਕੇ ਆਪਣੇ ਘਰ ਲੈ ਜਾਂਦਾ ਹੈ, ਪ੍ਰਸ਼ਾਦੇ ਬਣੇ ਸੇਵਾ ਕਰਦਾ ਹੈ। ਅੰਮ੍ਰਿਤ ਵੇਲਾ ਹੁੰਦਾ, ਕੀ ਵੇਖਦਾ, ਇੱਕ ਬੀਬੀ ਹੱਥ ਝਾੜੂ ਫੜਿਆ ਹੈ, ਉਹ ਝਾੜੂ ਮਾਰ ਰਹੀ ਹੈ। ਚਿਹਰੇ ਤੇ ਜਲਾਲ ਹੈ, ਝਾੜੂ ਮਾਰਦੀ ਪਈ ਹੈ, ਚਿਹਰੇ ਚੋਂ ਪ੍ਰਕਾਸ਼ ਨਿਕਲਦਾ ਪਿਆ। ਉਹਨੇ ਝਾੜੂ ਫੜਿਆ, ਕਿਤੇ ਭਗੀਰਥ ਉੱਠਿਆ, ਉਹਨੇ ਵੇਖਿਆ, ਕਹਿੰਦਾ ਬੀਬਾ ਤੂੰ ਕੌਣ? ਅੱਜ ਤੋਂ ਪਹਿਲਾਂ ਤੈਨੂੰ ਆਪਣੇ ਪਿੰਡ ਕਦੀ ਵੇਖਿਆ ਨਹੀਂ, ਤੂੰ ਕੌਣ? ਕਹਿੰਦੀ ਭਗੀਰਥ ਮੈਨੂੰ ਪਹਿਚਾਣਿਆ ਨਹੀਂ ਤੂੰ? ਮੈਂ ਉਹੀ ਆ ਜਿਹਨੂੰ ਤੂੰ ਰੋਜ਼ਾਨਾ ਯਾਦ ਕਰਦਾ, ਜਿਹਦੀ ਤੂੰ ਆਰਾਧਨਾ ਕਰਦਾ ਵਾਂ, ਜਿਹਦੀ ਤੂੰ ਆਰਾਧਨਾ ਕਰਦਾ ਮੈਂ ਉਹੀ ਆ। ਤੇ ਕਹਿੰਦੇ ਤੂੰ ਇੱਥੇ? ਕਹਿੰਦੀ ਹਾਂ, ਇੱਥੇ ਗੁਰੂ ਨਾਨਕ ਪਾਤਸ਼ਾਹ ਆਏ ਨੇ, ਮੈਂ ਗੁਰੂ ਨਾਨਕ ਦੇ ਚਰਨਾਂ ਦੀ ਸੇਵਾ ਕਰਕੇ ਆਪਣੇ ਭਾਗ ਬਣਾਉਣੀ। ਗੱਜ ਕੇ ਆਖੋ ਸਤਨਾਮ। ਜਦੋਂ ਗੁਰੂ ਨਾਨਕ ਕੀਰਤਨ ਕਰਦੇ ਨੇ, ਮੈਂ ਕੀਰਤਨ ਸਰਵਣ ਕਰਕੇ ਗੁਰੂ ਨਾਨਕ ਦੇ ਚਰਨਾਂ ਦੀ ਸੇਵਾ ਕਰਕੇ ਆਪਣੇ ਭਾਗ ਬਣਾਉਣੀ ਆ। ਇਹ ਨਾ ਆਖੇ ਭਾਈ ਗੁਰਚਰਨ ਸਿੰਘ ਨੇ ਇਹ ਗੱਲ ਕਿਵੇਂ ਆਖਤੀ ਕਿ ਭਗੀਰਥ ਪਹਿਲਾਂ ਦੇਵੀ ਦੇ ਗੁਣ ਗਾਉਂਦਾ ਸੀ। ਭਾਈ ਗੁਰਦਾਸ ਜੀ ਨੇ ਫਿਰ ਜ਼ਿਕਰ ਕੀਤਾ ਜੀ। ਕੀ ਕਹਿੰਦੇ ਭਾਈ ਗੁਰਦਾਸ ਜੀ? ਕਹਿੰਦੇ ਮਹਿਲ ਸਿੰਘਾਂ ਵਿੱਚ ਆਖੀਏ, ਮਹਿਲ ਸਿੰਘਾਂ ਪਿੰਡ ਹੈ, ਮਹਿਲ ਸਿੰਘਾਂ ਵਿੱਚ ਆਖੀਏ ਭਾਗੀਰਥ ਕਾਲੀ ਗੁਣ ਗਾਵੇ। ਭਾਗਾਂ ਵਾਲਿਓ, ਫਿਰ ਭਾਈ ਭਗੀਰਥ ਨੇ ਗੁਰੂ ਨਾਨਕ ਪਾਤਸ਼ਾਹ ਕੋਲ ਉਪਦੇਸ਼ ਮੰਗਿਆ, ਸਤਿਗੁਰੂ ਕਿਰਪਾ ਕਰੋ, ਬਖਸ਼ਿਸ਼ ਕਰੋ। ਮਹਾਰਾਜ ਕਹਿੰਦੇ ਵੀ ਸ਼ਬਦ ਨਾਲ ਜੁੜਨਾ ਪਵੇਗਾ, ਸ਼ਬਦ ਦੀ ਕਮਾਈ ਕਰਨੀ ਪਵੇਗੀ। ਨਾਨਕ ਸ਼ਬਦ ਮਿਲਾਵੜਾ ਨਾ ਵਿਛੋੜਾ ਹੋਏ। ਇੱਕ ਰਾਤ ਕੇਵਲ ਭਾਈ ਭਗੀਰਥ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਜੜਿਆ, ਆਖਿਆ ਸਤਿਗੁਰੂ ਕਿਰਪਾ ਕਰੋ, ਤੇਰੇ ਚਰਨਾਂ ਨਾਲੋਂ ਕਦੀ ਵਿਛੋੜਾ ਨਾ ਪਵੇ। ਸਤਿਗੁਰੂ ਜੀ ਆਖਣ ਲੱਗੇ, ਉਹ ਭਲਿਆ, ਉਹ ਭਾਈ ਭਗੀਰਥ ਜੀ ਚਾਹੁੰਦੇ ਆ ਵਿਛੋੜਾ ਕਦੀ ਨਾ ਪਵੇ, ਫਿਰ ਸ਼ਬਦ ਨਾਲ ਜੁੜੋ, ਸ਼ਬਦ ਦੀ ਆਰਾਧਨਾ ਕਰਨੀ ਪਵੇਗੀ, ਸ਼ਬਦ ਨਾਲ ਜੁੜਨਾ ਪਵੇਗਾ। ਭਾਈ ਭਗੀਰਥ ਜੀ ਵੀ ਸ਼ਬਦ ਨਾਲ ਜੁੜੇ, ਸਤਿਗੁਰੂ ਨੇ ਅਗਲੀਆਂ ਬੜੀਆਂ ਹੀ ਬਖਸ਼ਿਸ਼ਾਂ ਕੀਤੀਆਂ।